ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਐ ਸੁਣਿਐ ਸਾਲੋਣੇ। ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਸਤਿ ਅੰਮ੍ਰਿਤ ਭਾਉ ਏਕ ਜਾਂ ਕਉ ਨਦਰ ਕਰੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲਹਿ ਬੇਕਾਰ। ਰਹਾਉ। ਰਤਾ ਪੈਨਨ ਮਨ ਰਤਾ ਸਪੇਦੀ ਸਤਦਾਨ। ਨੀਲੀ ਸਿਆਹੀ ਕਦਾ ਕਰਨੀ ਪਹਿਰਨ ਪੈਰ ਧਿਆਨ।
ਕਮਰ ਬੰਦ ਸੰਤੋਖ ਕਾ
ਧਨ ਜੋਬਨ ਤੇਰਾ ਨਾਮ। ਬਾਬਾ ਹੋਰ ਪੈਨਣ ਖੁਸ਼ੀ ਖੁਆਰ। ਜਿਤ ਪੈਦੈ ਤਨ ਪੀੜੀਐ ਮਨ ਮਹਿ ਚਲਹਿ ਵੇਕਾਰ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਹੇ, ਗੁਰਬਾਣੀ ਨੂੰ ਸਮਝਣ ਨੂੰ ਇਕੱਤਰ ਹੋ ਰਹੇ, ਦਰ ਘਰ ਦੇ ਉੱਪਰ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਕਰੋ ਰਸਨਾ ਪਵਿੱਤਰ ਪਿਆਰ ਸਤਿਕਾਰ ਦੇ ਨਾਲ ਫਤਿਹ ਪ੍ਰਵਾਨ ਕਰਨਾ, ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸ਼ਬਦ ਆਪਾਂ ਕੱਲ੍ਹ ਵਿਚਾਰ ਰਹੇ ਸੀ, ਉਹਦਾ ਪਹਿਲਾ ਬੰਦ ਆਪਾਂ ਕੱਲ੍ਹ ਵਿਚਾਰਿਆ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 16 ਦੇ ਉੱਪਰ ਇਹ ਦਰਜ ਹੈ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਇਹ ਸ਼ਬਦ ਹੈ। ਇਹ ਪੂਰੇ ਸ਼ਬਦ ਦੇ ਵਿੱਚ ਸਤਿਗੁਰੂ ਇੱਕ ਸੱਚੇ ਰਸਾਂ ਦੀ ਗੱਲ ਕਰ ਰਹੇ ਨੇ। ਇੱਕ ਦੁਨਿਆਵੀ ਤੌਰ ਤੇ ਜਿੱਥੇ ਅਸੀਂ ਹੋਰ ਰਸਾਂ ਦੇ ਵਿੱਚ ਉਲਝੇ ਹੋਏ ਹਾਂ, ਉਹਨਾਂ ਦਾ ਜ਼ਿਕਰ ਕਰਕੇ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ ਵੀ ਐ ਮਨੁੱਖ, ਇਹ ਸਾਰੇ ਰਸ ਤੇਰੇ ਤਨ ਦੇ ਉੱਪਰ ਵਿਕਾਰ ਲੈ ਕੇ ਆਉਂਦੇ ਨੇ, ਜਿਹੜੇ ਵਿਕਾਰਾਂ ਚੋਂ ਤੈਂ ਨਿਕਲਣਾ ਹੈ, ਪਰ ਇਹ ਰਸਾਂ ਦੇ ਨਾਲ ਤੂੰ ਹੋਰ ਡੁੱਬਦਾ ਜਾਂਦਾ ਹੈ। ਕੱਲ੍ਹ ਵੀ ਆਪਾਂ ਭਲੀ ਭਾਂਤ ਸਮਝਿਆ ਸੀ ਵੀ ਜਿਵੇਂ ਮਨੁੱਖ ਪ੍ਰਸਾਦਾ ਪਾਣੀ ਛਕਦਾ, ਚੰਗੀ ਸਬਜ਼ੀ ਛਕਣਾ ਪਸੰਦ ਕਰਦਾ, ਸਵਾਦਲੀਆਂ ਚੀਜ਼ਾਂ ਖਾਣੀਆਂ ਪਸੰਦ ਕਰਦਾ। ਸਭ ਤੋਂ ਮਿੱਠਾ ਹੈ ਪਰਮਾਤਮਾ ਦੇ ਨਾਮ ਦਾ ਰਸ, ਜਿਹਦੇ ਵਿੱਚ ਆਪਾਂ ਰਹਾਉ ਵਾਲੀ ਪੰਕਤੀ ਪੜ੍ਹੀ ਸੀ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧਾ ਤਨ ਪੀੜੀਐ ਮਨ ਮੈਂ ਚੱਲਹਿ ਵਿਕਾਰ। ਸੋ ਅੱਜ ਵੀ ਅਗਲੀਆਂ ਪੰਕਤੀਆਂ ਨੇ ਜਿਹੜੀਆਂ, ਉਹ ਫਿਰ ਮਨੁੱਖ ਨੂੰ ਖਾਣ ਦੀ ਤੇ ਪਹਿਨਣ ਦੀ ਇਹ ਸਭ ਤੋਂ ਵੱਧ ਜ਼ਰੂਰਤ ਹੈ, ਲੋੜ ਹੈ, ਹਰ ਇੱਕ ਨੂੰ ਲੋੜ ਹੈ। ਇਹ ਸਤਿਗੁਰੂ ਜੀ ਨੇ ਅੱਜ ਦੇ ਸ਼ਬਦਾਂ ਦੇ ਵਿੱਚ, ਸ਼ਬਦ ਉਹੀ ਹੈ, ਇਹਦੇ ਚਾਰ ਬੰਦ ਨੇ। ਇਹ ਸਾਰੇ ਸ੍ਰੀ ਰਾਗ ਦੇ ਵਿੱਚ, ਸ੍ਰੀ ਰਾਗ ਮਹੱਲਾ ਪਹਿਲਾ, ਚੌਪਦਿਆਂ ਵਾਲੇ ਸ਼ਬਦ ਨੇ। ਹੱਥ ਲਿਖਤ ਬੀੜ ਦੇ ਉੱਪਰ ਇਹ ਲਿਖਿਆ ਵੀ ਮਿਲਦਾ ਜਿੱਥੇ ਸ੍ਰੀ ਰਾਗ ਸ਼ੁਰੂ ਹੁੰਦਾ। ਸੋ ਇਹਨਾਂ ਦੇ ਵਿੱਚ ਚਾਰ ਚਾਰ ਬੰਦ, ਚਾਰ ਚਾਰ ਪਦ ਨੇ ਔਰ ਇਸ ਸ਼ਬਦ ਦੇ ਚਾਰੇ ਪਦਿਆਂ ਦੇ ਵਿੱਚ ਚਾਰ ਵਾਰੀ ਹੀ ਰਹਾਉ ਆ ਰਿਹਾ ਹੈ। ਹਰੇਕ ਪਦ ਦੇ ਪਿੱਛੇ ਪੰਕਤੀ ਲੱਗ ਕੇ ਰਹਾਉ ਆ ਰਿਹਾ ਹੈ। ਅੱਜ ਦਾ ਜਿਹੜਾ ਬੰਦ ਹੈ, ਰਤਾ ਪੈਨਣ ਮਨ ਰਤਾ, ਸੁਫੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪੈਰ ਧਿਆਨ।
ਕਮਰ ਬੰਦ ਸੰਤੋਖ ਕਾ,
ਧਨ ਜੋਬਨ ਤੇਰਾ ਨਾਮ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚੱਲਹਿ ਵੇਕਾਰ। ਰਹਾਉ। ਇੱਥੋਂ ਤੱਕ ਇਹ ਦੂਜਾ ਬੰਦ ਹੈ।
ਸੋ ਸਤਿਗੁਰੂ ਜੀ ਅੱਜ ਦੇ ਇਸ ਬੰਦ ਦੇ ਵਿੱਚ, ਇਸ ਪੰਕਤੀਆਂ ਦੇ ਵਿੱਚ, ਇਹਨਾਂ ਸ਼ਬਦਾਂ ਦੇ ਵਿੱਚ ਜਿੱਥੇ ਸਾਡਾ ਧਿਆਨ ਕੱਲ੍ਹ ਖਾਣ ਦੇ ਵੱਲ, ਪੀਣ ਦੇ ਵੱਲ, ਭਾਵੇਂ ਕਿ ਸਰੀਰਕ ਤੌਰ ਤੇ ਗੱਲਾਂ ਕਰਕੇ ਸਾਨੂੰ ਮਨ ਦੀ ਖੁਰਾਕ, ਰੂਹ ਦੀ ਖੁਰਾਕ, ਆਪਣੀ ਸੁਰਤ ਦੀ ਖੁਰਾਕ ਤੇ ਗੱਲ ਲੈ ਕੇ ਗਏ ਨੇ। ਅੱਜ ਵੀ ਜਿਹੜਾ ਸ਼ਬਦ ਹੈ ਇਹ ਬਾਹਰੀ ਤੌਰ ਤੇ ਪਹਿਨਿਆ ਤਨ ਤੇ ਜਾਂਦਾ ਹੈ, ਪਰ ਸਤਿਗੁਰੂ ਜੀ ਨਾਲ ਸੁਰਤ ਦੀ ਗੱਲ ਕਰਦੇ ਨੇ। ਤਨ ਤੇ ਬੰਦਾ ਹਰੇਕ ਕੋਈ ਵੀ ਰੰਗ ਦਾ ਕੱਪੜਾ ਪਹਿਨ ਸਕਦਾ ਹੈ। ਅਸੀਂ ਕਈ ਵਾਰੀ ਰੰਗਾਂ 'ਚ ਵੀ ਵੰਡੀਆਂ ਪਾ ਲਈਆਂ ਨੇ, ਪਰ ਇਹ ਰੰਗ ਸਭੇ ਨਾਰਾਇਣ ਹੈ। ਭਾਵੇਂ ਉੱਥੇ ਵੀ ਸੁਰਤ ਦੇ ਰੰਗਾਂ ਦੀ ਗੱਲ ਕੀਤੀ ਹੈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਨ ਉਪਾਈ ਦੀ ਗੱਲ ਕੀਤੀ ਹੈ, ਪਰ ਬਾਹਰੀ ਤੌਰ ਤੇ ਵੀ ਰੰਗ ਇੱਕ ਸਾਡੇ ਵੱਖੋ ਵੱਖਰੇ ਨਿਸ਼ਾਨ ਬਣ ਗਏ, ਝੰਡੇ ਬਣ ਗਏ, ਆਪੋ ਆਪਣੇ ਧਰਮਾਂ ਦੇ ਰੰਗ ਹੋ ਗਏ। ਜਿਵੇਂ ਅਸੀਂ ਕੇਸਰੀ ਰੰਗ ਜ਼ਿਆਦਾਤਰ ਖਾਲਸੇ ਦਾ ਸਮਝਦੇ ਹਾਂ, ਨੀਲਾ ਰੰਗ ਨਿਹੰਗ ਸਿੰਘਾਂ ਦਾ ਮੰਨਿਆ ਜਾਂਦਾ, ਭਾਵੇਂ ਕਿ ਦੋਨੇ ਰੰਗ ਖਾਲਸਾ ਹੀ ਨੇ। ਮੁਸਲਮਾਨ ਰੰਗ ਅਸੀਂ ਹਰਾ ਮੰਨਦੇ ਹਾਂ। ਐਸੇ ਤਰ੍ਹਾਂ ਲਾਲ ਰੰਗ ਦੀ ਝੰਡੀ ਕੋਈ ਦੇਵੀ ਮੰਦਰਾਂ ਵਾਲੇ ਮੰਨਦੇ ਨੇ। ਅਸੀਂ ਇਹਨਾਂ ਰੰਗਾਂ ਚੋਂ ਵੀ ਉੱਪਰ ਉੱਠੀਏ। ਅੱਜ ਦਾ ਜਿਹੜਾ ਸ਼ਬਦ ਹੈ, ਸਤਿਗੁਰੂ ਜੀ ਪਹਿਨਣ ਦੀ ਗੱਲ ਕਰਦੇ ਨੇ। ਫਿਰ ਇੱਥੇ ਪਹਿਨਣ ਤੇ ਵੀ ਸਾਡੇ ਤੇ ਕਈ ਵਾਰੀ ਕੁਝ ਕੁ ਬਾਹਰੀ ਦੇਖੋ, ਅਕਾਲ ਤਖਤ ਦੀ ਰਹਿਤ ਮਰਜ਼ਾਦਾ ਨੂੰ ਆਪ ਪੜ੍ਹੋ। ਮੈਂ ਬਹੁਤ ਵਾਰੀ ਤੁਹਾਨੂੰ ਇਹ ਗੱਲ ਦੀ ਬੇਨਤੀ ਕੀਤੀ ਹੈ, ਤੁਹਾਨੂੰ ਸਮਝ ਲੱਗ ਸਕੇ। ਪਰ ਕਈ ਵਾਰੀ ਕੀ ਹੁੰਦਾ, ਸਾਨੂੰ ਆਮ ਕਰਕੇ ਵੀ ਆਹ ਰੰਗ ਦੀ ਪੱਗ ਕਿਉਂ ਬੰਨ੍ਹੀ ਹੈ, ਇਦਾਂ ਦਾ ਰੰਗ ਨਹੀਂ ਪਹਿਨਣਾ। ਹਾਂ, ਭੜਕੀਲੇ ਰੰਗ ਪਾਇਆ ਜਿਨ੍ਹਾਂ ਚੋਂ ਕਾਮ ਚੇਤੇ ਆਉਂਦਾ, ਬਹੁਤੇ ਭੜਕੀਲੇ ਰੰਗ, ਗੁਰੂ ਕਾ ਸਿੱਖ ਆਪਣੇ ਆਪ ਹੀ ਉਹਦੀ ਸੁਰਤ ਮੁੜ ਜਾਂਦੀ ਹੈ ਇਹਨਾਂ ਗੱਲਾਂ ਚੋਂ। ਖੈਰ, ਇੱਥੇ ਪਹਿਨਣ ਦੀ ਗੱਲ ਆ ਰਹੀ ਹੈ, ਮੈਂ ਤਾਂ ਜ਼ਿਕਰ ਕਰ ਰਿਹਾ। ਪਿੱਛੇ ਵੀ ਆਪਾਂ ਨੇ ਗੱਲ ਕੀਤੀ ਸੀ ਵੀ ਕਈ ਵਾਰੀ ਕਿਸੇ ਨੇ ਸੋਨੇ ਦੀ ਸਾਂਪ ਪਾ ਲਈ, ਜਿੱਥੇ ਰੱਤੇ ਦੀ ਗੱਲ ਆਈ ਸੀ। ਇਹ ਵੀ ਇੱਕ ਪਹਿਨਣ ਦੇ ਵਿੱਚ ਆ ਗਿਆ। ਕੋਈ ਸੋਨਾ ਪਹਿਨਦਾ, ਕੋਈ ਕਿਹੋ ਜਿਹਾ ਰੰਗ ਪਾਉਂਦਾ, ਕੋਈ ਕਿਹੋ ਜਿਹਾ ਰੰਗ ਪਾਉਂਦਾ। ਸਤਿਗੁਰੂ ਕਹਿੰਦੇ ਰਤਾ ਪਹਿਨਣ ਮਨ ਰਤਾ। ਗੱਲ ਫਿਰ ਮਨ ਦੀ ਕੀਤੀ ਹੈ, ਸੁਪੇਦੀ ਸਤਦਾਨ। ਸਫੇਦੀ ਰੰਗ ਅਸਲ ਦੇ ਵਿੱਚ ਚਿੱਟੇ ਨੂੰ ਕਿਹਾ ਜਾਂਦਾ ਸੀ ਪੁਰਾਣੇ ਸਮੇਂ ਦੇ ਵਿੱਚ। ਅੱਜ ਅਸੀਂ ਵੀ ਚਿੱਟਾ ਰੰਗ ਬਹੁਤ ਪਾਉਂਦੇ ਆ ਵੀ ਚਿੱਟੇ ਕੱਪੜੇ ਪਾ ਕੇ ਬੰਦਾ ਕੋਈ ਅਸਲ ਦੇ ਵਿੱਚ ਅੰਦਰੋਂ ਚਿੱਟਾ ਨਹੀਂ ਬਣ ਜਾਂਦਾ। ਜਿਵੇਂ ਸੱਜਣ ਠੱਗ ਦੇ ਕੋਲ ਜਦੋਂ ਪਾਤਸ਼ਾਹ ਜੀ ਗਏ ਨੇ, ਕੱਪੜੇ ਉਹਦੇ ਚਿੱਟੇ ਪਾਏ ਹੋਏ ਨੇ। ਬਹੁਤ ਸ਼ਬਦ ਨੇ ਬਾਣੀ ਦੇ ਵਿੱਚ, ਮਨੋਂ ਕਸੁੱਧਾਂ ਕਾਲੀਆਂ ਬਾਹਰੋਂ ਚਿੱਟੜੀਆਂ। ਆਪਾਂ ਪਿਛਲੇ ਦਿਨੀ ਵੀ ਇਸ ਗੱਲ ਨੂੰ ਸਮਝਿਆ ਸੀ। ਸਤਿਗੁਰੂ ਕਹਿੰਦੇ ਸਫੇਦੀ ਸਤ ਦਾਨ। ਸਫੇਦੀ ਦਾ ਮਤਲਬ ਚਿੱਟਾ ਕੱਪੜਾ, ਸਤ ਦਾਨ ਜਤ ਸਤ ਦੇ ਵਿੱਚ ਪਰਪੱਕ।
ਆਪਾਂ ਜਪਜੀ ਸਾਹਿਬ ਚ ਪੜ੍ਹਿਆ ਸੀ, ਗਾਵਣ ਤੁਧਨੋ ਜਤੀ ਸਤੀ ਸੰਤੋਖੀ। ਉੱਥੇ ਜ਼ਿਕਰ ਇਹਨਾਂ ਗੱਲਾਂ ਦਾ ਹੋ ਚੁੱਕਿਆ ਹੈ। ਮਤਲਬ ਆਪਣੇ ਮਨ ਨੂੰ ਦਾਨੀ, ਸਤੀ, ਜਤੀ ਬਣਾਉਣਾ। ਚਿੱਟੇ ਕੱਪੜੇ ਪਹਿਨਣ ਵਾਲੇ ਇਹ ਬਹੁਤਾ ਮੰਨਦੇ ਨੇ ਵੀ ਅਸੀਂ ਜਤੀ ਸਤੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ ਪ੍ਰਭੂ ਦੀ ਪ੍ਰੀਤ ਦੇ ਵਿੱਚ ਅਸਲ ਦੇ ਵਿੱਚ ਮਨ ਨੂੰ ਰੰਗਣਾ ਕਰ। ਮਨ ਦੇ ਉੱਪਰ ਰੰਗ ਚਾੜ੍ਹ, ਜੇ ਚਾੜ੍ਹਨਾ ਚਿੱਟਾ ਰੰਗ। ਰਤੇ ਸਹੀ ਜੇ ਮੁਖ ਨਾ ਮੁੜਨ। ਜੇ ਤੇਰਾ ਮਨ ਮੁਖ ਕਿਤੇ ਵੀ ਗੁਰੂ ਤੋਂ ਪਾਸੇ ਨਾ ਹੋਵੇ ਤਾਂ ਤੈਨੂੰ ਰਤਿਆ ਸਮਝਿਆ ਜਾਏਗਾ ਗੁਰਬਾਣੀ ਦੇ ਸ਼ਬਦਾਂ ਦੇ ਮੁਤਾਬਕ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਦੇ ਮੁਤਾਬਕ। ਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਰੰਗਣਾ ਤਾਂ ਆਪਣੇ ਮਨ ਨੂੰ ਰੰਗਣਾ ਕਰ ਬੰਦਿਆਂ, ਬਾਹਰੀ ਰੰਗ ਦੇ ਕੱਪੜੇ ਤਾਂ ਤੂੰ ਜਿਹੜੇ ਮਰਜ਼ੀ ਪਾ ਲਵੇਂ, ਕਿਉਂਕਿ ਬਾਹਰੀ ਰੰਗ ਤੇਰੇ ਤਨ ਤੇ ਵੇਖਦਾ ਹੈ, ਪਰ ਅਸਲ ਕੰਮ ਤੇਰੇ ਮਨ ਨੇ ਕਰਨਾ ਹੈ, ਤੇਰੇ ਕੱਪੜਿਆਂ ਨੇ ਨਹੀਂ ਕਰਨਾ। ਰਤਾ ਪੈਨਣ ਮਨ ਰਤਾ ਸਫੇਦੀ ਸਤਦਾਨ। ਕਹਿੰਦੇ ਪ੍ਰਭੂ ਦੀ ਪ੍ਰੀਤ ਦੇ ਵਿੱਚ ਮਨ ਰੰਗਿਆ ਜਾਏ, ਇਦਾਂ ਮੰਨ ਲੈ ਵੀ ਇਹ ਤੇਰੇ ਲਾਲ ਰੰਗ ਦੀ ਪੋਸ਼ਾਕ ਦੇ ਸਮਾਨ ਹੈ। ਅਸੀਂ ਬਹੁਤਾ ਜਦੋਂ ਕਿਤੇ ਜਾਣਾ ਹੁੰਦਾ ਨਾ ਵਿਆਹ ਸ਼ਾਦੀ ਦੇ ਵਿੱਚ, ਤਾਂ ਬਹੁਤ ਗੂੜ੍ਹੇ ਰੰਗ ਬੰਦਾ ਪਸੰਦ ਕਰਦਾ। ਲਾਲ ਰੰਗ ਵੀ ਸੁਹਾਗ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅਸੀਂ ਜ਼ਿਆਦਾਤਰ ਵਿਆਹ ਵਾਲਾ ਲੜਕਾ ਜਾਂ ਲੜਕੀ ਉਹ ਲਾਲ ਰੰਗ ਦੇ ਕੱਪੜੇ ਪਹਿਨੇ ਜਾਂਦੇ ਨੇ ਉਸ ਵਕਤ। ਸਤਿਗੁਰੂ ਜੀ ਵੀ ਇੱਥੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੀ ਨਹਿ ਲਾਗੈ ਦਾਗਾ। ਸਤਿਗੁਰੂ ਨੇ ਮਨ ਨੂੰ ਲਾਲ ਰੰਗ ਦੇ ਵਿੱਚ ਰੰਗਣਾ, ਮਨ ਨੂੰ ਚਿੱਟੇ ਰੰਗ ਦੇ ਵਿੱਚ ਰੰਗਣਾ, ਜਿਹੜਾ ਵੀ ਤੁਹਾਨੂੰ ਲੱਗਦਾ ਬਾਹਰੀ ਤੌਰ ਤੇ। ਸਤਿਗੁਰੂ ਦੀ ਬਾਣੀ ਸਮੁੱਚੇ ਸੰਸਾਰ ਲਈ ਸਾਨੂੰ ਏਕਤਾ ਦੇ ਵਿੱਚ ਪਰੋਂਦੀ ਹੈ। ਕਹਿੰਦੇ ਬੰਦਿਆ ਆਪਣੇ ਮਨ ਨੂੰ ਲਾਲ ਰੰਗ ਦੀ ਪੋਸ਼ਾਕ ਦੇ ਸਮਾਨ ਸਮਝ ਲੈ ਤੇ ਦਾਨ ਪੁੰਨ ਕਰਨ ਦਾ, ਲੋੜਵੰਦਿਆਂ ਦੀ ਸੇਵਾ ਕਰਨ ਦੇ ਲਈ ਅਸੀਂ ਕਈ ਵਾਰੀ ਕੱਪੜਾ ਦਾਨ ਕਰਦੇ ਹਾਂ। ਇਹ ਪਿਛਲੇ ਸਮੇਂ 'ਚ ਬਹੁਤ ਹੁੰਦਾ ਰਿਹਾ, ਅੱਜ ਵੀ ਹੁੰਦਾ ਹੈ। ਉਸ ਵਕਤ ਬ੍ਰਾਹਮਣਾਂ ਨੂੰ ਦਾਨ ਦਿੱਤਾ ਜਾਂਦਾ ਸੀ, ਅੱਜ ਥੋੜਾ ਇਹ ਬਦਲ ਚੁੱਕਿਆ, ਪਰ ਦਾਨ ਕਿਸੇ ਨਾ ਕਿਸੇ ਰੂਪ 'ਚ ਅੱਜ ਵੀ ਦਿੱਤਾ ਜਾਂਦਾ, ਲਿਆ ਜਾਂਦਾ ਹੈ। ਜਦ ਕਿ ਜਦੋਂ ਗੁਰਬਾਣੀ ਨੂੰ ਸਮਝਦੇ ਹਾਂ, ਇਹ ਸਾਡੇ ਕੰਮ ਤਕਰੀਬਨ ਮੈਂ ਕਹਾਂ ਵੀ 50% ਤੋਂ ਉੱਪਰ ਅੱਜ ਵੀ ਉਹੀ ਨੇ, ਪਰ ਥੋੜਾ ਜਿਹਾ ਢੰਗ ਤਰੀਕਾ ਬਦਲ ਗਿਆ, ਹੋਰ ਕੋਈ ਬਹੁਤਾ ਬਦਲਾਅ ਨਹੀਂ ਆਇਆ, ਕਿਉਂਕਿ ਸਾਡੇ ਮਨ ਉਸੇ ਤਰ੍ਹਾਂ ਉਸੇ ਮਨੌਤਾਂ ਨੂੰ ਮੰਨ ਕੇ ਬੈਠੇ ਹੋਏ ਨੇ।
ਸਤਿਗੁਰੂ ਕਹਿੰਦੇ ਲੋੜਵੰਦ ਦੀ ਸੇਵਾ ਕਰਨੀ। ਵੇਖੋ, ਗੁਰਬਾਣੀ 'ਚ ਕਿਸੇ ਕੋਈ ਬੰਦਾ ਨਹੀਂ ਸਮਰੱਥ, ਆਪਣਾ ਕੱਪੜਾ ਲੀੜਾ ਨਹੀਂ ਪੂਰਾ ਪਾ ਸਕਦਾ, ਉਹਨੂੰ ਦਾਨ ਦੇ ਦੇਣਾ ਚੰਗੀ ਗੱਲ ਹੈ, ਪਰ ਬਹੁਤਾ ਦਾਨ ਦੇ ਨਾਮ ਤੇ ਹੀ ਸਾਨੂੰ ਲੁੱਟਿਆ ਜਾ ਰਿਹਾ ਹੈ। ਅਸੀਂ ਭੁਲੇਖਿਆਂ ਦੇ ਵਿੱਚ ਪਏ ਰੱਜਿਆਂ ਨੂੰ ਰਜਾਈ ਜਾਂਦੇ ਹਾਂ। ਜਿਨ੍ਹਾਂ ਕੋਲ ਪਹਿਲਾਂ ਹੀ ਵਾਧੂ ਨੇ, ਅਸੀਂ ਉਹਨਾਂ ਦੇ ਅੱਗੇ ਲਿਜਾ ਲਿਜਾ ਪੁਸ਼ਾਕਾਂ ਰੱਖਦੇ ਹਾਂ ਮਹਿੰਗੀਆਂ ਮਹਿੰਗੀਆਂ। ਖੈਰ, ਅੱਗੇ ਗੱਲ ਕੀਤੀ, ਨੀਲੀ ਸਿਆਹੀ ਕਦਾ ਕਰਨੀ ਪਹਿਰਨ ਪੈਰ ਧਿਆਨ। ਨੀਲੀ ਸਿਆਹੀ, ਨੀਲੀ ਪੁਸ਼ਾਕ ਕਦਾ ਕਰਨੀ, ਕੱਟ ਦੇਣੀ। ਜਿਵੇਂ ਕਾਲਖ ਨੂੰ ਕੱਟਣ ਦੇ ਲਈ ਜਾਂ ਲਲਾਰੀ ਕਿਸੇ ਰੰਗ ਨੂੰ ਕੱਟਣ ਦੇ ਲਈ ਉਹਦੇ ਤੇ ਕੋਈ ਹੋਰ ਰੰਗ ਚਾੜ੍ਹਦਾ ਹੈ। ਪਹਿਰਨ ਦਾ ਅਰਥ ਹੁੰਦਾ ਜਾਮਾ, ਚੋਲਾ ਕਹਿ ਲਓ, ਚੋਗਾ ਕਹਿ ਲਓ, ਮਤਲਬ ਨੀਲੀ ਸਿਆਹੀ ਕਦਾ ਕਰਨੀ ਪਹਿਰਨ ਪੈਰ ਧਿਆਨ। ਕਹਿੰਦੇ ਆਪਣੇ ਮਨ ਦੇ ਵਿੱਚੋਂ ਕਾਲਖ ਕੱਟ ਦੇਣੀ ਨੀਲੇ ਰੰਗ ਦੀ ਪੋਸ਼ਾਕ ਹੈ। ਜਿਵੇਂ ਬਾਹਰੀ ਬਹੁਤ ਇਹ ਵਹਿਮਾਂ ਭਰਮਾਂ ਦੇ ਵਿੱਚ ਨੇ ਲੋਕ, ਕਾਲੇ ਰੰਗ ਦਾ ਕੱਪੜਾ ਕਿਤੇ ਖੁਸ਼ੀ ਦੇ ਮੌਕੇ ਬਹੁਤ ਘੱਟ ਪਾਇਆ ਜਾਂਦਾ ਹੈ। ਵਿਛੋੜੇ ਦਾ ਪ੍ਰਤੀਕ ਵੀ ਮੰਨਿਆ ਗਿਆ, ਕੁਝ ਵਿਦਵਾਨਾਂ ਨੇ ਇਹ ਲਿਖਤਾਂ ਲਿਖੀਆਂ ਨੇ। ਸਫੇਦ ਰੰਗ ਵੀ ਅਸੀਂ ਸਾਫ਼ ਸੁਥਰੇ ਹਾਂ, ਇਹ ਕਰਕੇ ਮੰਨਿਆ ਜਾਂਦਾ ਹੈ। ਲਾਲ ਰੰਗ, ਗੂੜ੍ਹਾ ਰੰਗ ਜਿਹੜਾ ਆਪਾਂ ਵਿਆਹ ਸ਼ਾਦੀ ਦੇ ਵਿੱਚ ਗੱਲ ਕੀਤੀ ਹੈ, ਇਹ ਮਿਲਾਪ ਦਾ, ਚਾਅ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ, ਜੇ ਅਸੀਂ ਇਹਨਾਂ ਰੰਗਾਂ ਦੇ ਉੱਪਰ ਡਿਟੇਲ ਨਾਲ ਵੇਖਣਾ ਹੈ। ਪਰ ਗੁਰਬਾਣੀ ਨੇ ਨਹੀਂ ਇਹਨਾਂ ਗੱਲਾਂ ਨੂੰ ਇਦਾਂ ਕਿਹਾ ਹੋਇਆ, ਇਹ ਬਾਹਰੀ ਮਨੌਤਾਂ ਹਨ। ਸਤਿਗੁਰੂ ਜੀ ਇੱਥੇ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਬਾਹਰੀ ਵਹਿਮਾਂ ਭਰਮਾਂ ਦੇ ਵਿੱਚ ਉਲਝ ਗਿਆ ਬੰਦਿਆ, ਬਾਹਰੀ ਰੰਗਾਂ ਦੇ ਵਿੱਚ ਉਲਝ ਗਿਆ। ਕਿਸੇ ਸਾਧ ਨੇ ਕਿਹੋ ਜਿਹੇ ਰੰਗ ਸਾਨੂੰ ਪਾਉਣ ਦੇ ਲਈ ਪ੍ਰੇਰਿਤ ਕਰਤਾ, ਕਿਸੇ ਨੇ ਕਿਹੋ ਜਿਹੇ ਕਰਤਾ, ਪਰ ਬਾਬਾ ਨਾਨਕ ਜੀ ਕਹਿੰਦੇ ਮਨ ਤੇ ਰੰਗ ਰੰਗ, ਜੇ ਰੰਗਣਾ ਬਾਹਰੀ ਰੰਗਾਂ ਨਾਲ ਠੀਕ ਹੈ, ਜਿੱਦਾਂ ਦਾ ਤੈਂ ਪਾਉਣਾ ਪਾ ਲੈ, ਉਹਦੇ ਨਾਲ ਤੇਰੇ ਮਨ ਦਾ ਫਰਕ ਨਹੀਂ ਪੈਂਦਾ ਜੇ ਤੇਰਾ ਮਨ ਰੰਗਿਆ ਹੋਇਆ। ਗੁਰੂ ਕਿਰਪਾ ਕਰਨ, ਮਨ ਦੀ ਕਾਲਖ ਕੱਟਣੀ ਹੈ। ਬਾਹਰੀ ਕੱਪੜੇ ਦੇ ਉੱਪਰ ਕੋਈ ਕਾਲਖ ਲੱਗ ਜਾਏ, ਬਾਹਰੀ ਸਾਡੇ ਪਹਿਰਨ ਵਾਲੇ ਪਹਿਰਾਵੇ ਦੇ ਉੱਪਰ ਕੋਈ ਦਾਗ ਲੱਗ ਜਾਏ, ਤਾਂ ਅਸੀਂ ਉਹਨੂੰ ਧੋਣੇ ਆ ਸਾਬਣ ਦੇ ਨਾਲ। ਫਿਰ ਜਪਜੀ ਸਾਹਿਬ ਤੇ ਧਿਆਨ ਜਾਂਦਾ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ। ਕੱਪੜੇ ਦਾ ਦਾਗ ਅਸੀਂ ਚੰਗੀ ਮਹਿੰਗੀ ਸਾਬਣ ਲਾ ਕੇ ਜਾਂ ਮਹਿੰਗਾ ਕੋਈ ਇਦਾਂ ਦਾ ਹੀ ਸ਼ੈਂਪੂ ਵਗੈਰਾ ਜਾਂ ਕੋਈ ਵੀ ਕੈਮੀਕਲ ਪਾ ਕੇ ਦਾਗ ਲਾਹੁਣ ਦੇ ਲਈ, ਜਿਹੜਾ ਸਾਡਾ ਮਹਿੰਗਾ ਕੱਪੜਾ ਹੈ, ਇੱਕ ਦੋ ਵਾਰ ਪਾਇਆ ਵੀ ਦਾਗ ਲੱਗ ਗਿਆ, ਉਹਨੂੰ ਲਾਹੁਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਐਸੇ ਤਰ੍ਹਾਂ ਸਤਿਗੁਰੂ ਕਹਿੰਦੇ, ਬੰਦਿਆ ਬਾਹਰੀ ਕੱਪੜੇ ਦਾ ਦਾਗ ਤਾਂ ਤੂੰ ਲਾਹ ਲਏਗਾ, ਬਾਹਰੀ ਕੱਪੜਾ ਤੂੰ ਹੋਰ ਵੀ ਲੈ ਕੇ ਪਾ ਲਏਗਾ, ਪਰ ਤੇਰਾ ਮਨ, ਇਹਨੂੰ ਬਦਲਣ ਦੀ ਕੋਸ਼ਿਸ਼ ਕਰ। ਬਾਹਰੀ ਕੱਪੜਾ ਤਾਂ ਤੂੰ ਬਾਹਰੀ ਬਦਲ ਲਏਗਾ, ਕਿਸੇ ਦੁਕਾਨ ਤੋਂ ਚਾਰ ਪੈਸਿਆਂ ਦਾ ਹੋਰ ਲੈ ਆਏਗਾ, ਮਨ ਕਿਵੇਂ ਬਦਲਿਆ ਜਾਣਾ ਹੈ? ਮਨ ਨੂੰ ਬਦਲਣ ਦੇ ਲਈ ਤੈਨੂੰ ਕਿਸੇ ਦੁਕਾਨ ਤੇ ਜਾਣ ਦੀ ਲੋੜ ਨਹੀਂ ਹੈ। ਮਨ ਨੂੰ ਬਦਲਣ ਦੇ ਲਈ ਤੈਨੂੰ ਕਿਸੇ ਪੈਸਿਆਂ ਦੀ ਲੋੜ ਨਹੀਂ ਹੈ। ਮਨ ਨੂੰ ਬਦਲਣ ਦੇ ਲਈ ਆ ਗੁਰੂ ਦੇ ਕੋਲੇ ਆ ਕੇ ਬੈਠ, ਗੁਰੂ ਦੀ ਗੱਲ ਨੂੰ ਧਿਆਨ ਦੇ ਨਾਲ ਸੁਣ, ਚੰਗਾ ਗਿਆਨ ਮਨ ਦੇ ਅੰਦਰ ਲੈ ਕੇ ਜਾ, ਤੇਰੇ ਮਨ ਦੀ ਕਾਲਖ ਕੱਟੀ ਜਾਏਗੀ, ਤੇਰੇ ਮਨ ਦੇ ਦਾਗ ਲਹਿ ਜਾਣਗੇ, ਤੇਰਾ ਮਨ ਸਾਫ਼ ਹੋ ਜਾਏਗਾ, ਤੇਰਾ ਮਨ ਬਦਲ ਜਾਏਗਾ। ਜਦੋਂ ਤੈਂ ਮਨ ਬਦਲ ਲਿਆ, ਜਿਹੜਾ ਤੂੰ ਲੋਕਾਂ ਨਾਲ ਅੱਜ ਲੜਦਾ ਝਗੜਦਾ ਫਿਰਦਾ, ਸੰਸਾਰ ਨੂੰ ਜਿੱਤਣ ਦੀਆਂ ਕੋਸ਼ਿਸ਼ਾਂ ਕਰਦਾ ਫਿਰਦਾ, ਫਿਰ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਸੀ, ਮਨ ਜੀਤੈ ਜਗ ਜੀਤ। ਜਦੋਂ ਤੇਰੇ ਮਨ ਦੇ ਅੰਦਰ ਚੰਗੀ ਸਮਝ ਆ ਗਈ ਨਾ, ਤਾਂ ਤੈਨੂੰ ਉਹ ਆਨੰਦ ਆਪਣੇ ਆਪ ਪ੍ਰਾਪਤ ਹੋ ਜਾਣਾ ਹੈ ਗੁਰੂ ਦੀ ਕਿਰਪਾ ਦੇ ਸਦਕਾ। ਨੀਲੀ ਸਿਆਹੀ ਕਦਾ ਕਰਨੀ ਪਹਿਰਨ ਪੈਰ ਧਿਆਨ। ਕਹਿੰਦੇ ਪ੍ਰਭੂ ਦੇ ਚਰਨਾਂ ਦੇ ਵਿੱਚ ਧਿਆਨ ਰੱਖ। ਚਰਨ ਕੀ ਨੇ ਜੀ? ਗੁਰੂ ਦਾ ਸ਼ਬਦ, ਗੁਰੂ ਦੇ ਗਿਆਨ ਦੀ ਬਖਸ਼ਿਸ਼ ਜਿਹੜੀ ਹੈ, ਗੁਰੂ ਦੇ ਸ਼ਬਦ ਦਾ ਗਿਆਨ ਜਿਹੜਾ ਹੈ ਉਹ ਹੈ ਚਰਨ ਧੂੜ। ਜਿਹੜਾ ਗੁਰਬਾਣੀ 'ਚ ਆਪਾਂ ਸ਼ਬਦ ਪੜ੍ਹਦੇ ਆ ਨਾ ਬਹੁਤ ਵਾਰੀ, ਮੋਕੋ ਕਰ ਸੰਤਨ ਕੀ ਧੂਰੇ, ਆਪਾਂ ਸੋਹਿਲਾ ਸਾਹਿਬ ਦੇ ਵਿੱਚ ਵੀ ਪੜ੍ਹਿਆ ਸੀ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਗੱਲ ਨੂੰ ਮੰਨਿਆ, ਉਹਨਾਂ ਦੀ ਧੂੜ ਮਤਲਬ ਉਹਨਾਂ ਦੇ ਨਕਸ਼ੇ ਕਦਮ, ਉਹਨਾਂ ਦਾ ਜ਼ਿੰਦਗੀ ਦੇ ਵਿੱਚ ਕਮਾਏ ਹੋਏ ਕੰਮ, ਉਹਨਾਂ ਨੂੰ ਵੇਖ ਕੇ ਮੇਰਾ ਮਨ ਸਮਝ ਕੇ ਵੀ ਉਹ ਸੱਚੇ ਕੰਮਾਂ ਦੇ ਉੱਪਰ ਚੱਲ ਪਏ। ਉਹ ਇਸ਼ਨਾਨ ਕਰਨਾ ਸੀ ਨੇ, ਜਿਵੇਂ ਸ਼ਬਦ ਆਉਂਦਾ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਅੱਜ ਦੇ ਸ਼ਬਦ ਦੇ ਵਿੱਚ ਧਿਆਨ ਤੇ ਪੈਰ ਧੂੜ ਜੋ ਗੱਲ ਆਪਾਂ ਕਰ ਰਹੇ ਆ ਨਾ, ਸਤਿਗੁਰੂ ਕਹਿੰਦੇ ਉਹ ਤੇਰੇ ਧਿਆਨ ਦੇ ਵਿੱਚ ਆ ਜਾਏ। ਹੁਣ ਪੈਰਾਂ ਨੂੰ ਧਿਆਨ ਦੇ ਵਿੱਚ ਰੱਖਣਾ, ਇਹ ਤੇ ਇੱਕ ਬਾਹਰੀ ਤੌਰ ਤੇ ਅਸੀਂ ਜੇ ਇਦਾਂ ਮੰਨੀਏ ਵੀ ਪੈਰ ਧਿਆਨ 'ਚ ਕਿੱਦਾਂ ਰੱਖੇ ਜਾਣਗੇ ਜਾਂ ਧੂੜੀ ਨਾਲ ਇਸ਼ਨਾਨ ਕਿੱਦਾਂ ਹੋਏਗਾ।
ਹੁਣ ਇਹ ਤਾਂ ਹੈ ਨਹੀਂ ਵੀ ਮਿੱਟੀ ਦੀ ਬਾਲਟੀ ਭਰ ਕੇ, ਰੇਤੇ ਦੀ ਬਾਲਟੀ ਭਰ ਕੇ ਅਸੀਂ ਉੱਪਰ ਪਾ ਲਈਏ, ਉਹਨੂੰ ਕਹੀਏ ਵੀ ਧੂੜੀ 'ਚ ਇਸ਼ਨਾਨ ਕਰ ਲਿਆ। ਇਹ ਪਾਗਲਪਣਾ ਤਾਂ ਹੋ ਸਕਦਾ ਹੈ, ਇਹ ਅਸਲ ਸੱਚਾਈ ਨਹੀਂ ਹੈ, ਕਿਉਂਕਿ ਅਸੀਂ ਭਾਵ ਨਹੀਂ ਸਮਝ ਰਹੇ ਬਾਣੀ ਦਾ। ਅੱਖਰੀ ਅਰਥ ਹੀ ਬਣਦੇ ਨੇ, ਅੱਖਰੀ ਅਰਥਾਂ 'ਚ ਉਲਝ ਕੇ ਹੀ ਅਸੀਂ ਉਹ ਧੂੜ ਚੱਕ ਚੱਕ ਮੱਥੇ ਨੂੰ ਲਾਉਂਦੇ ਅੱਜ ਲੋਕ ਦੇਖੇ ਜਾ ਸਕਦੇ ਨੇ। ਉਹ ਮਿੱਟੀ ਚੁੱਕ ਚੁੱਕ, ਇੱਕ ਪਾਸੇ ਅਸੀਂ ਮਿੱਟੀ ਸਰੀਰ ਤੇ ਲਾਉਣੀ ਪ੍ਰਵਾਨ ਨਹੀਂ ਕਰਦੇ। ਕਿੱਡੇ ਭੁਲੇਖੇ, ਇਹੀ ਭੁਲੇਖਿਆਂ ਚੋਂ ਬਾਬੇ ਨਾਨਕ ਨੇ ਕੱਢਿਆ ਸੀ, ਪਰ ਅੱਜ ਅਸੀਂ ਇਸੇ ਭੁਲੇਖਿਆਂ 'ਚ ਪਏ ਪਏ ਆ, ਕਿਉਂਕਿ ਉਹ ਲੋਕ ਉਹਨਾਂ ਦਾ ਬਾਹਰੋਂ ਪਹਿਰਾਵਾ ਬਦਲ ਗਿਆ, ਮਨ ਨਹੀਂ ਬਦਲਿਆ ਹੋਇਆ। ਉੱਪਰੋਂ ਸਰੀਰ ਦੇ ਤਨ ਦੇ ਕੱਪੜੇ ਬਦਲ ਗਏ, ਰੰਗ ਬਦਲ ਗਏ, ਚਿੰਨ੍ਹ ਬਦਲ ਗਏ, ਅੰਦਰ ਸੋਚ ਉਹੀ ਹੈ ਵੀ ਲੋਕਾਂ ਨੂੰ ਅਸਲ ਗਿਆਨ ਤੋਂ ਸੱਖਣਾ ਰੱਖਿਆ ਜਾ ਰਿਹਾ। ਗੁਰੂ ਕਿਰਪਾ ਕਰਨ, ਅਸੀਂ ਗੁਰੂ ਦੇ ਸ਼ਬਦ ਨੂੰ ਚਰਨ ਮੰਨਣਾ ਹੈ। ਗੁਰੂ ਦੇ ਸ਼ਬਦ ਹੀ ਚਰਨ ਹਨ ਗੁਰਬਾਣੀ ਦੇ ਮੁਤਾਬਕ। ਮਾਈ ਚਰਨ ਗੁਰ ਮੀਠੇ, ਬਾਣੀ ਦੇ ਪਾਵਨ ਪਵਿੱਤਰ ਸ਼ਬਦ ਨੇ। ਹੁਣ ਜੇ ਇਦਾਂ ਮਿੱਠੇ ਦੀ ਗੱਲ ਕਰੀਏ ਵੀ ਚਰਨ ਪੈਰ ਨੂੰ ਜੇ ਆਪਾਂ ਕਵਾਂਗੇ ਤਾਂ ਕਿਹਨੇ ਪੈਰਾਂ ਤੇ ਦੰਦੀ ਵੱਢ ਕੇ ਖਾਧਾ ਜੀ ਵੀ ਪੈਰ ਮਿੱਠਾ ਥੋੜੀ ਹੋ ਸਕਦਾ। ਸਰੀਰ ਦੇ ਅੰਦਰ ਮਿੱਠਾ ਨਹੀਂ ਹੈ, ਬਚਨ ਗੁਰੂ ਦੇ ਮਿੱਠੇ ਨੇ, ਸ਼ਬਦ ਗੁਰੂ ਦੇ ਮਿੱਠੇ ਨੇ, ਸ਼ਬਦ ਹੀ ਗੁਰੂ ਦਾ ਚਰਨ ਹੈ। ਅਸੀਂ ਕਈ ਵਾਰੀ ਆ ਮੰਜੀ ਸਾਹਿਬ ਦੇ ਪਾਵਿਆਂ ਨੂੰ ਘੁੱਟ ਕੇ ਵੀ ਇਹ ਸੋਚਦੇ ਆ ਵੀ ਗੁਰੂ ਦੇ ਚਰਨ ਘੁੱਟ ਲਏ। ਨਹੀਂ ਭਲਿਆ, ਇਹ ਠੀਕ ਹੈ ਤੁਹਾਡਾ ਵਿਸ਼ਵਾਸ ਹੋ ਸਕਦਾ ਕਿਸੇ ਦਾ, ਪਰ ਅਸਲ ਸੱਚਾਈ ਇਹ ਹੈ ਗੁਰੂ ਦੇ ਸ਼ਬਦ ਨੂੰ ਮਨ ਦੀ ਸੁਰਤ ਦੇ ਨਾਲ ਘੁੱਟ ਕੇ ਵੇਖ, ਆਪਣੇ ਅੰਦਰ ਐਨ ਲੈ ਕੇ ਆ, ਉਹਦੇ ਤੋਂ ਧਿਆਨ ਪਾਸੇ ਨਾ ਲੈ ਕੇ ਜਾ, ਫੇਰ ਵੇਖੀ ਰੰਗ ਵੱਜਦਾ ਜ਼ਿੰਦਗੀ ਦਾ। ਅਸੀਂ ਨਹੀਂ ਤੇ ਫਿਰ ਸ਼ਬਦਾਂ ਨੂੰ ਇਦਾਂ ਕਈ ਵਾਰੀ ਝੂਠੇ ਪਾ ਦਿੰਦੇ ਆ। ਜਿਵੇਂ ਆਪਾਂ ਪੜ੍ਹਦੇ ਆ ਨਾ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਹੁਣ ਜੇ ਅੱਖਰੀ ਅਰਥ ਕਰੀਏ, ਆਪਾਂ ਰੋਜ਼ ਸੁਣਦੇ ਆ, ਬਚਪਨ ਤੋਂ ਪੜ੍ਹਦੇ ਸੁਣਦੇ ਆ ਰਹੇ ਆ, ਪਰ ਅਸਲ ਸੁਣਨ ਦਾ ਅਰਥ ਕੀ ਹੈ ਜੀ? ਜਦੋਂ ਸੁਣ ਕੇ ਮੰਨ ਲਿਆ। ਆਪਾਂ ਚਾਰ ਚਾਰ ਪੌੜੀਆਂ ਐਵੇਂ ਨਹੀਂ ਬਾਬੇ ਨਾਨਕ ਨੇ ਲਿਖੀਆਂ, ਪਹਿਲਾਂ ਸੁਣਨ ਦੀਆਂ ਫਿਰ ਮੰਨਣ ਦੀਆਂ। ਕੀ ਅਸੀਂ ਮੰਨ ਲਿਆ? ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਗੁਰੂ ਦੀ ਇੱਕ ਓੰਕਾਰ ਮੂਲ ਮੰਤਰ 567 ਵਾਰ ਆ ਗਿਆ, ਉਹ ਮਨਾ ਤੈਂ ਮੰਨ ਲਿਆ। ਇਸ ਕਰਕੇ ਗੁਰੂ ਬਖਸ਼ਿਸ਼ ਕਰ ਰਹੇ ਨੇ। ਆਹ ਸ਼ਬਦ ਜਿਹੜੇ ਅੱਜ ਸਾਨੂੰ ਸੁਣਨ ਨੂੰ ਮਿਲ ਰਹੇ ਨੇ, ਕਹਿੰਦੇ ਇਹ ਪਹਿਰਾਵਾ ਬਣਾ ਆਪਣਾ। ਨੀਲੀ ਸਿਆਹੀ ਕਦਾ ਕਰਨੀ ਪਹਿਰਨ ਪੈਰ ਧਿਆਨ। ਆਪਣੇ ਮਨ ਦੇ ਵਿੱਚੋਂ ਕਾਲਖ ਕੱਟਣ ਦੇ ਲਈ, ਆਪਣੇ ਮਨ ਦੀ ਇਹ ਦਾਗ ਮੈਲ ਲਾਹੁਣ ਦੇ ਲਈ ਗੁਰੂ ਦੇ ਸ਼ਬਦ ਦੀ ਪੋਸ਼ਾਕ ਪਾ ਲੈ ਔਰ ਪ੍ਰਭੂ ਦੇ ਚਰਨਾਂ ਦਾ ਪਹਿਰਾਵਾ ਬਣਾ ਲੈ। ਅੱਖਰੀ ਅਰਥ ਹੀ ਨੇ ਪਹਿਰਨ ਪੈਰ ਧਿਆਨ। ਪਹਿਰਨ ਦਾ ਮਤਲਬ ਹੈ ਜੀ ਪਹਿਰਾਵਾ।
ਪੈਰ ਧਿਆਨ, ਇਹਦੇ ਵਿਸਤਾਰ ਕਰਨ ਦੇ ਲਈ ਮੈਂ ਕੁਝ ਕੁ ਪੰਕਤੀਆਂ ਦਾ ਸਹਾਰਾ ਤੁਹਾਡੇ ਨਾਲ ਲਿਆ। ਮਤਲਬ ਗੁਰੂ ਦੇ ਸ਼ਬਦ ਦੇ ਗਿਆਨ ਨੂੰ ਧਿਆਨ ਦੇ ਵਿੱਚ ਰੱਖਣਾ ਪੈਰ ਧਿਆਨ ਹੈ। ਇਦਾਂ ਨਹੀਂ ਹੈ ਵੀ ਕੋਈ ਦੇਹ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਦੇਹ ਦੀ ਪੂਜਾ ਤੇ ਬਿਲਕੁਲ ਸਪਸ਼ਟ ਸ਼ਬਦਾਂ 'ਚ ਸੋ ਮੁਖ ਜਲੋ ਜਿਤ ਕਹੇ ਠਾਕਰ ਜੋਨੀ। ਇਦਾਂ ਸਾਰਿਆਂ 'ਚ, ਸਾਰੀਆਂ ਜੂਨਾਂ 'ਚ, ਪਰ ਸਤਿਗੁਰੂ ਜੀ ਕਹਿੰਦੇ ਇਹ ਨਾ ਮੰਨ ਕੇ ਬੈਠ ਜਾਈਂ। ਹਾਂ, ਗੁਰੂ ਦੀ ਬਾਣੀ ਨੂੰ ਸਮਝਣ ਦਾ ਯਤਨ ਕਰੀਏ। ਫਿਰ ਅੱਗੇ ਸ਼ਬਦ ਆ ਰਿਹਾ ਜੀ,
ਕਮਰ ਬੰਧ ਸੰਤੋਖ ਕਾ।
ਧਨ ਜੋਬਨ ਤੇਰਾ ਨਾਮ। ਲੱਕ ਦੇ ਉੱਪਰ ਬੰਨਣ ਵਾਲਾ ਕੱਪੜਾ ਜਿਹਨੂੰ ਅੱਜ ਅਸੀਂ ਕਮਰ ਕਸਾ ਵੀ ਕਹਿ ਦਿੰਦੇ ਆ। ਇਹ ਬਾਹਰੀ ਤੌਰ ਤੇ ਨਿਹੰਗ ਸਿੰਘ ਖਾਲਸਾਈ ਬਾਣੇ ਦੇ ਵਿੱਚ ਜਾਂ ਪਹਿਲਾਂ ਵੀ ਇਹ ਬੰਨਿਆ ਜਾਂਦਾ ਸੀ। ਲੜਾਕੂ ਜਿਹੜੇ ਸੂਰਮੇ ਸਨ, ਘੋੜਿਆਂ ਦੇ ਉੱਪਰ ਜਿਹੜੇ ਸਵਾਰੀ ਕਰਦੇ ਸਨ। ਜਿਵੇਂ ਅਸੀਂ ਕਈ ਵਾਰੀ ਕਹਿੰਦੇ ਆ ਵੀ ਦਸਤਾਰ ਦੀ ਗੱਲ, ਇਹ ਬਹੁਤ ਪੁਰਾਣੀ ਹੈ ਦਸਤਾਰ। ਭਾਵੇਂ ਅਸੀਂ ਕਈ ਵਾਰੀ ਇਹ ਕਹਿ ਦਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਦਸਤਾਰ ਬਖਸ਼ੀ ਹੈ। ਇਹ ਤੇ ਉਹ ਸਮਾਂ ਸੀ ਵੀ ਉਹ ਮੁਗਲ, ਉਹ ਰਾਜੇ ਕਹਿੰਦੇ ਸੀ ਵੀ ਹੋਰ ਬੰਦਾ ਨਹੀਂ ਬੰਨ ਸਕਦਾ। ਉਹਨਾਂ ਨੇ ਆਪਣੇ ਵੱਡੇ ਤੌਰ ਤੇ ਰੱਖੀ ਹੋਈ ਸੀ, ਜਿਵੇਂ ਸਾਨੂੰ ਵਿੱਦਿਆ ਤੋਂ ਸੱਖਣਾ ਰੱਖਿਆ ਗਿਆ ਸੀ। ਇਹ ਸਰਦਾਰੀ ਦਾ ਚਿੰਨ੍ਹ। ਇਹ ਕਹਿ ਸਕਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਲਗੀ ਲਾਈ, ਬਰਾਬਰ ਸਾਨੂੰ ਉਹਨਾਂ ਦੇ ਅਧਿਕਾਰ ਦਿੱਤਾ ਵੀ ਉੱਚਾ ਨੀਵਾਂ ਨਹੀਂ ਹੈ ਕੋਈ, ਬਰਾਬਰਤਾ। ਪਰ ਜੇ ਦਸਤਾਰ ਦੀ ਗੱਲ ਕਰੀਏ ਤਾਂ ਭਗਤ ਰਵਿਦਾਸ ਜੀ ਹੋਰੀ ਬਹੁਤ ਗੁਰੂ ਨਾਨਕ ਤੋਂ ਵੀ ਪਹਿਲਾਂ ਹੋਏ ਨੇ। ਗੁਰੂ ਕਿਰਪਾ ਕਰਨ, ਮੈਂ ਪਹਿਰਾਵੇ ਤੇ ਗੱਲ ਕਰ ਰਿਹਾ ਜੀ, ਤਾਂ ਕਰਕੇ ਥੋੜਾ ਧਿਆਨ ਚਲਾ ਜਾਂਦਾ ਕਈ ਵਾਰੀ ਸੁਰਤ। ਮਤਲਬ ਕਮਰ ਕਸਾ ਅਸੀਂ ਕਈ ਵਾਰੀ ਕਹਿੰਦੇ ਆ ਵੀ ਇਹ ਤੇ ਉਦੋਂ ਦਾ ਚੱਲਿਆ ਤੀ, ਇਹ ਤੇ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੇ ਬਹੁਤ ਸਮਾਂ ਬਾਅਦ ਚ ਆਏ ਨੇ ਨਾ ਸਰੀਰ ਕਰਕੇ, ਪਰ ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਆ ਕਮਰ ਕਸੇ ਦਾ ਜ਼ਿਕਰ ਮਿਲ ਰਿਹਾ ਹੈ ਸਾਨੂੰ। ਕਿੱਡਾ ਵੱਡਾ ਗਿਆਨ ਦੇ ਵਿੱਚ ਵਾਧਾ ਹੋ ਰਿਹਾ ਹੈ। ਜੇ ਬੰਨਿਆ ਜਾਂਦਾ ਸੀ, ਪਹਿਨਿਆ ਜਾਂਦਾ ਸੀ, ਤਾਈਓ ਲਿਖਿਆ ਨਾ।
ਕਮਰ ਬੰਧ ਸੰਤੋਖ ਕਾ।
ਵੇਖੋ ਕਿੱਡੀ ਪਿਆਰੀ ਗੱਲ ਸਤਿਗੁਰੂ ਜੀ ਨੇ ਕੀਤੀ, ਜਿੱਥੇ ਉਹਨਾਂ ਨੇ ਸੰਤੋਖ, ਦਇਆ ਕਪਾਹ ਸੰਤੋਖ ਸੂਤ, ਉੱਥੇ ਵੀ ਸੰਤੋਖ ਦੇ ਸੂਤ ਦੀ ਗੱਲ ਕੀਤੀ। ਕਹਿੰਦੇ ਬੰਦਿਆ ਤੇਰੇ ਕੋਲ ਸੰਤੋਖ ਨਹੀਂ ਹੈ, ਤੂੰ ਸਰੀਰ ਤੇ ਕਿਤੇ ਜਨੇਊ ਪਾ ਲੈਣਾ, ਕਿਤੇ ਕਮਰ ਕਸਾ ਬੰਨ ਲੈਣਾ। ਮਤਲਬ ਹੋ ਸਕਦਾ ਇਹ ਕਹਿੰਦੇ ਹੋਣ ਉਸ ਵਕਤ, ਮੈਂ ਸ਼ਬਦ ਵਰਤ ਰਿਹਾ, ਹੋ ਸਕਦਾ ਤਾਂ ਕਰਕੇ ਸਤਿਗੁਰੂ ਜੀ ਨੇ ਇਹ ਗੱਲ ਵਰਤੀ ਹੈ ਨਾ।
ਕਮਰ ਬੰਧ ਸੰਤੋਖ
ਕਾ, ਕਹਿੰਦੇ ਤੇਰੇ ਸੰਤੋਖ ਦਾ ਕਮਰ ਕਸਾ ਹੋਵੇ, ਸੰਤੋਖ ਨਾਲ ਤੇਰਾ ਲੱਕ ਬੰਨਿਆ ਹੋਵੇ, ਸੰਤੋਖ ਨਾਲ ਤੇਰਾ ਸਰੀਰ ਬੰਨਿਆ ਹੋਵੇ, ਸੰਤੋਖ ਦਾ ਕਮਰ ਕਸਾ ਤੇਰੇ ਮਨ ਤੇ ਹੋਵੇ।
ਜਿੱਥੇ ਦਇਆ ਕਪਾਹ ਸੰਤੋਖ ਸੂਤ, ਉੱਥੇ ਵੀ ਗੱਲ ਇਹੋ ਕੀਤੀ। ਔਰ ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹ ਕੇ ਆਏ ਸੀ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁੱਝੈ ਹੋਵੈ ਸਚਿਆਰ। ਇਹ ਜਪਜੀ ਸਾਹਿਬ 'ਚ ਵੀ ਗੱਲ ਹੋਈ ਹੋਈ ਹੈ, ਭਾਵੇਂ ਕਿ ਉਧਰ ਅਸੀਂ ਪੌੜੀ ਮੁਤਾਬਕ ਅਰਥ ਕੀਤੇ ਹੈ, ਪਰ ਸੰਤੋਖ ਦੀ ਗੱਲ ਗੁਰਬਾਣੀ ਦੇ ਵਿੱਚ ਜਿੱਥੇ ਕਿਤੇ ਆਉਂਦੀ ਹੈ। ਹੁਣ ਸੰਤੋਖ ਤਨ ਨੇ ਥੋੜੋ ਕਰਨਾ ਹੈ, ਮਨ ਨੇ ਕਰਨਾ ਨਾ, ਮਨ ਨੇ ਸਬਰ ਕਰਨਾ, ਮਨ ਨੂੰ ਸਮਝ ਆਉਣੀ ਹੈ, ਸਾਡਾ ਤਨ ਆਪਣੇ ਆਪ ਰੰਗਿਆ ਜਾਣਾ। ਧਨ ਜੋਵਨ, ਇਹ ਦੋਨੇ ਗੱਲਾਂ, ਜੋਵਨ ਜਵਾਨੀ ਔਰ ਧਨ, ਆਪਾਂ ਬਾਹਰੀ ਤੌਰ ਤੇ ਪੈਸੇ ਨੂੰ ਕਹਿ ਲੈਂਦੇ ਆ, ਪਰ ਗੁਰਬਾਣੀ ਮੁਤਾਬਕ ਗਿਆਨ ਗੁਣਾਂ ਦਾ ਧਨ ਤੇਰੇ ਕੋਲੇ ਹੋਣਾ ਚਾਹੀਦਾ। ਧਨ ਜੋਵਨ ਤੇਰਾ ਨਾਮ। ਸਤਿਗੁਰੂ ਕਹਿੰਦੇ, ਹੇ ਪ੍ਰਭੂ, ਹੇ ਮਾਲਕ ਜੀਓ, ਸੰਤੋਖ ਨੂੰ ਮੈਂ ਆਪਣੇ ਲੱਕ ਦਾ ਪਟਕਾ ਬਣਾ ਲਵਾਂ, ਕਮਰ ਕਸਾ ਬਣਾ ਲਵਾਂ, ਔਰ ਤੇਰਾ ਨਾਮ ਇਹੀ ਮੇਰੇ ਵਾਸਤੇ ਜਵਾਨੀ ਔਰ ਚੰਗੇ ਗੁਣ, ਇਹ ਮੇਰਾ ਨਾਮ ਧਨ ਹੋਵੇ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ। ਇੱਥੇ ਸਤਿਗੁਰੂ ਜੀ ਨੇ ਪਹਿਨਣ ਦੀ ਗੱਲ, ਕਿਉਂਕਿ ਗੱਲ ਉੱਪਰ ਪਹਿਨਣ ਵਾਲੇ ਪਹਿਰਾਵੇ ਦੀ ਕੀਤੀ ਹੈ, ਤਾਂ ਕਰਕੇ ਕਹਿੰਦੇ ਜਿਹੜਾ ਹੋਰ ਭਾਈ ਪਹਿਰਾਵੇ ਨੇ ਨਾ, ਜੇ ਇਹ ਤੁਹਾਡੇ ਮਨ ਦੇ ਅੰਦਰ ਨਹੀਂ ਹੈ, ਤਾਂ ਕਹਿੰਦੇ ਤੁਹਾਡੇ ਪਹਿਰਾਵੇ ਭਾਵੇਂ ਚਿੱਟੇ ਰੰਗ ਦੇ ਪਾ ਲਓ, ਭਗਵੇ ਰੰਗ ਦੇ ਪਾ ਲਓ, ਜਿਹੜੇ ਮਰਜ਼ੀ ਦੇ ਪਾ ਲਓ, ਜੇ ਤੁਹਾਡੇ ਮਨ 'ਚ ਸੰਤੋਖ ਨਹੀਂ, ਮਨ 'ਚ ਚੰਗੇ ਗੁਣ ਨਹੀਂ ਹਨ, ਤਾਂ ਪਹਿਰਾਵੇ ਨੇ ਨਹੀਂ ਕੁਝ ਕਰਨਾ। ਸਤਿਗੁਰੂ ਜੀ ਨੇ ਬਹੁਤ ਸ਼ਬਦਾਂ 'ਚ ਇਹ ਸ਼ਬਦ ਵਰਤੇ ਨੇ, ਭਾਈ ਭੇਖ ਵਿਖਾਇਓ ਜਗਤ ਕੋ। ਇਹ ਪਹਿਰਾਵਾ ਫਿਰ ਵਿਖਾਵੇ ਦਾ ਰਹਿ ਜਾਂਦਾ, ਲੋਕਾਂ ਤੇ ਪ੍ਰਭਾਵ ਪਾਉਣ ਦਾ ਰਹਿ ਜਾਂਦਾ। ਸਤਿਗੁਰੂ ਕਿਰਪਾ ਕਰਨ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮਹਿ ਚੱਲਹਿ ਵਿਕਾਰ ਰਹਾਉ। ਕਹਿੰਦੇ ਜੇ ਤੇਰੇ ਮਨ ਦੇ ਵਿੱਚ ਹੋਰ ਪਹਿਨ ਕੇ ਵਿਕਾਰ ਪੈਦਾ ਆ ਰਹੇ ਨੇ ਬੰਦਿਆ, ਉਹਦਾ ਕਾਰਨ ਇਹੀ ਹੈ ਤੈਂ ਆਪਣੇ ਮਨ ਨੂੰ ਸਤ ਸੰਤੋਖ ਦਇਆ ਧਰਮ ਧੀਰਜ ਦੇ ਰੰਗ ਦੇ ਵਿੱਚ ਨਹੀਂ ਰੰਗਿਆ, ਤਾਂ ਕਰਕੇ ਤੂੰ ਰੰਗਾਂ ਨੂੰ ਵੇਖ ਕੇ ਤੇਰਾ ਮਨ ਡੋਲ ਜਾਂਦਾ, ਮਤਲਬ ਵਿਕਾਰਾਂ ਦੇ ਵਿੱਚ ਚਲਾ ਜਾਂਦਾ ਹੈ। ਇਹੋ ਜਿਹਾ ਪਹਿਨਣ ਦਾ ਸ਼ੌਂਕ ਚਾਉ ਤੈਨੂੰ ਖੁਆਰ ਕਰਦਾ, ਹੋਰ ਪਹਿਨਣ ਖੁਸ਼ੀ ਖੁਆਰ।
ਔਰ ਜਿਸ ਪਹਿਨਣ ਦੇ ਨਾਲ ਸਰੀਰ ਵੀ ਦੁਖੀ ਹੁੰਦਾ ਹੈ ਤੇ ਤੇਰੇ ਮਨ ਦੇ ਵਿੱਚ ਵੀ ਭੈੜੇ ਖਿਆਲ ਚੱਲਦੇ ਹਨ। ਇੱਥੋਂ ਤੱਕ ਆਪਾਂ ਦੂਜਾ ਬੰਦ ਸ਼ਬਦ ਦਾ ਅੱਜ ਵਿਚਾਰਿਆ ਹੈ। ਵਿਚਾਰ ਕਰਦਿਆਂ ਤੋਂ ਕਈ ਤਰ੍ਹਾਂ ਦੀਆਂ ਊਣਤਾਈਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਜੀ। ਗੁਰੂ ਪਾਤਸ਼ਾਹ ਜੀ ਬਖਸ਼ਣਯੋਗ ਨੇ, ਆਪ ਸਮੂਹ ਸੰਗਤ ਬਖਸ਼ਣਯੋਗ ਹੋ ਜੀ। ਭੁੱਲਾਂ ਚੁੱਕਾਂ ਨੂੰ ਨਾ ਚਿਤਾਰਨਾ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।